ਜਦੋਂ ਭਾਰਤ ਦੇਸ਼ ਆਜ਼ਾਦ ਹੁੰਦਾ ਹੈ ਤੇ 121 ਫਾਂਸੀ ਹੋਈਆਂ ਤੇ 121 ਫਾਂਸੀਆਂ ਵਿੱਚੋਂ 93 ਸਿੱਖਾਂ ਨੂੰ ਫਾਂਸੀ ਦਿੱਤੀ ਗਈ। ਵੱਧ ਚੜ੍ਹ ਕੇ ਸਿੱਖਾਂ ਨੇ ਆਜ਼ਾਦੀ ਦੀ ਜੰਗ ਵਿੱਚ ਹਿੱਸਾ ਲਿਆ। ਇਸ ਦੇਸ਼ ਆਜ਼ਾਦ ਹੋਣ ਵਿੱਚ 2647 ਬੰਦਿਆਂ ਨੂੰ ਕਾਲੇ ਪਾਣੀ ਦੀ ਸਜ਼ਾ ਸੁਣਾਈ ਗਈ, ਜਿਹਦੇ ਵਿੱਚੋਂ 2147 ਸਿੱਖ ਸਨ ਜਿਨ੍ਹਾਂ ਨੂੰ ਕਾਲੇ ਪਾਣੀਆਂ ਦੀ ਸਜ਼ਾ ਸੁਣਾਈ ਗਈ। ਜੇ ਫਾਂਸੀ ਦੀ ਗੱਲ ਆਈ ਤੇ ਉੱਥੇ ਵੀ 93 ਸਿੱਖ ਸ਼ਹੀਦ ਹੋਏ, ਫਾਂਸੀ ਦੇ ਰੱਸਿਆਂ ਨੂੰ ਚੁੰਮਿਆ। ਜੇ ਕਾਲੇ ਪਾਣੀਆਂ ਦੀ ਸਜ਼ਾ ਹੋਈ ਤੇ ਉੱਥੇ ਵੀ ਸਿੱਖਾਂ ਨੇ 2646 ਵਿੱਚੋਂ 2147 ਸਿੱਖ ਕਾਲੇ ਪਾਣੀਆਂ ਦੀ ਸਜ਼ਾ ਵਿੱਚ ਆਪਣਾ ਹਿੱਸਾ ਪਾਉਂਦੇ ਹਨ। ਵੱਡੀਆਂ ਕੁਰਬਾਨੀਆਂ ਦਿੱਤੀਆਂ, ਕਿਉਂਕਿ ਸਿੱਖਾਂ ਨੂੰ ਵਿਸ਼ਵਾਸ ਸੀ ਕਿ 1931 ਵਿੱਚ ਜਿਹੜਾ ਬਿਆਨ ਮਹਾਤਮਾ ਗਾਂਧੀ ਨੇ ਦਿੱਤਾ ਹੈ ਕਿ ਸਿੱਖ ਬਹਾਦਰ ਕੌਮ ਨੇ, ਇਹਨਾਂ ਨੂੰ ਵੱਖਰੀ ਸਟੇਟ ਦਿੱਤੀ ਜਾਏਗੀ। ਜੂਨ 1946 ਵਿੱਚ ਜਵਾਹਰ ਲਾਲ ਨਹਿਰੂ ਨੇ ਕਿਹਾ ਕਿ ਇਹਨਾਂ ਨੂੰ ਬਰਾਬਰ ਦਾ ਅਧਿਕਾਰ, ਬਰਾਬਰ ਦਾ ਇਲਾਕੇ ਦਿੱਤੇ ਜਾਣਗੇ।